ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Gopi Zirewala ਲੈ ਕੇ ਹਾਜ਼ਰ ਹਾਂ ਜੀ ਤਾਜ਼ਾ ਜਾਣਕਾਰੀ। 8 ਮਾਰਚ ਨੂੰ ਤੁਹਾਨੂੰ ਪਤਾ ਹੀ ਹੈ ਕਿ ਮਹਿਲਾ ਦਿਵਸ ਵਜੋਂ ਮਨਾਇਆ ਜਾਂਦਾ ਹੈ ਔਰ ਮਹਿਲਾ ਦਿਵਸ ਦੀ ਇਸ ਮੱਦੇਨਜ਼ਰ ਆਯੂਸ਼ਮਾਨ ਅਰੋਗਿਆ ਸਿਹਤ ਕੇਂਦਰ ਬੇਅੰਤ ਨਗਰ ਧੋਬੀਆਣਾ ਬਠਿੰਡਾ ਦੇ ਵਿੱਚ ਅੱਜ ਇਹ ਸੈਮੀਨਾਰ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪੂਰੇ ਸਟਾਫ ਨੇ ਸ਼ਿਰਕਤ ਕੀਤੀ। ਮੁੱਖ ਮਹਿਮਾਨ ਵਜੋਂ ਸ਼ੂਗਰ ਫੈਡ ਦੇ ਚੇਅਰਮੈਨ ਐਡਵੋਕੇਟ ਨਵਦੀਪ ਜੀਤਾ ਜੀ ਨੇ ਅੱਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਸ
ਸੋ ਸਾਡਾ ਦੇਸ਼ ਮਹਾਨ ਬਹੁਤ ਹੈ। ਸਾਡੇ ਦੇਸ਼ ਤੇ ਜਿਹੜੇ ਪ੍ਰਮਾਤਮਾ ਦੀ, ਵਾਹਿਗੁਰੂ ਪ੍ਰਭੂ ਦੀ ਬਹੁਤ ਬਖਸ਼ਿਸ਼ ਹੈ, ਪਰ ਪਤਾ ਨਹੀਂ ਕਿਉਂ ਸਾਡੇ ਦੇਸ਼ ਦੇ ਵਿੱਚ ਕੁਰੀਤੀਆਂ ਵੀ ਬਹੁਤ ਜ਼ਿਆਦਾ ਹੈ। ਇਹਦੀ ਮਹਾਨਤਾ ਦੇ ਨਾਲ ਨਾਲ ਕੁਰੀਤੀਆਂ ਬਹੁਤ ਹੈ। ਮੈਂ ਇਹ ਗੱਲ ਕਹਿਣਾ ਹੁੰਦਾ ਹੈ ਹਮੇਸ਼ਾ, ਮੈਂ ਅੱਜ ਵੀ ਗੱਲ ਕਹੂੰਗਾ ਜੀ ਕਿ ਕਦੇ ਵੀ ਪਸ਼ੂ ਪੰਛੀ ਇੱਕ ਦੂਜੇ ਤੇ ਇੰਨਾ ਅਤਿਆਚਾਰ ਨਹੀਂ ਕਰਦੇ ਜਿੰਨਾ ਇਨਸਾਨ ਕਰਦਾ ਹੈ।
ਇਨਸਾਨ ਇਨਸਾਨ ਤੇ ਕਰਦਾ।
ਮੈਂ ਇੱਕ ਗੱਲ ਇਹ ਵੀ ਬੋਲ ਦਿੰਦਾ ਹੁੰਦਾ ਕਦੇ ਕਦੇ ਗੁੱਸੇ ਦੇ ਵਿੱਚ ਕਿ ਜੇ
ਇਹ ਵਕੀਲ ਤਾਂ ਹੈ ਹੀ ਹੈ ਔਰ ਇੱਕ ਬੜੇ ਡੇਅਰਿੰਗ ਵਕੀਲ ਹੈ ਔਰ ਜਿੱਥੇ ਵੀ ਕੋਈ ਦੇਖਦੇ ਹੈ ਕੋਈ ਗਲਤ ਹੋ ਰਿਹਾ, ਉਹਦੇ ਵਿਰੁੱਧ ਡਟ ਕੇ ਲੜਾਈ ਕਰਦੇ ਹੈ ਔਰ ਸੱਚ ਦਾ ਸਾਹਮਣਾ ਕਰਦੇ ਹੈ। ਮੈਂ ਇਹਨਾਂ ਬਾਰੇ ਤੇ ਅੱਛੀ ਤਰ੍ਹਾਂ ਦਿਲੋਂ ਆਤਮਿਕ ਆਤਮਾ ਤੇ ਪਰਮਾਤਮਾ ਨੂੰ ਸਾਂਝੀ ਕਰਕੇ ਕਹਿ ਸਕਦੀ ਹਾਂ ਕਿ ਇਹ ਨੇਕ ਕੰਮ ਕਰਨ ਵਾਲੇ ਇੱਕ ਔਰ ਜਮਾਂਦਰੂ ਜਿਹਨੂੰ ਕਹਿੰਦੇ ਆ ਨਾ, ਜਿਹੜਾ ਬੀਜ ਸ਼ੁਰੂ ਵਿੱਚ ਪੈਂਦਾ ਹੈ ਇਸ ਪਾਰਟੀ ਦਾ, ਉਹ ਇਹ ਰੱਖਣ ਵਾਲੇ ਆ, ਜਦੋਂ ਕਿ ਕੋਈ ਵੀ ਨਹੀਂ ਸੀ।
ਤੁਹਾਨੂੰ ਪਤਾ ਆਪਣੇ ਦਾਲਾਂ ਵਗੈਰਾ ਹਮੇਸ਼ਾ ਦੇ ਕੇ ਜਾਂਦੇ ਆ, ਕੁਛ ਨਾ ਕੁਛ ਦੇ ਕੇ ਜਾਂਦੇ ਆ। ਅੱਜ ਵੀ ਇਹਨਾਂ ਵੱਲੋਂ ਹੀ ਪਾਰਟੀ ਜਿਹੜੀ ਆ, ਮਤਲਬ ਤੁਹਾਡਾ ਖਾਣ ਪੀਣ ਦਾ ਇਹਨਾਂ ਨੇ ਸਮਾਨ ਦਾ ਅਰੇਂਜ ਕੀਤਾ ਵਾ, ਠੀਕ ਹੈ। ਤੇ ਇਹਨਾਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਹਾਂ ਵੀ ਇਹ ਆਏ ਆ। ਨਾਰੀ ਸ਼ਕਤੀ ਨੂੰ ਇਹ ਬਹੁਤ ਜ਼ਿਆਦਾ ਅੱਗੇ ਵਧਾਉਂਦੇ ਨੇ, ਕੰਮ ਕਰਦੇ ਨੇ। ਬਾਕੀ ਸਿਸਟਰ ਨੇ ਆਪਣੇ ਰਾਜਵਿੰਦਰ, ਜਗਜੀਤ ਸਿਸਟਰ, ਜਤਿੰਦਰ ਮੈਡਮ, ਸਾਰੀਆਂ ਏਐਨਐਮਸ ਕੁੜੀਆਂ ਦਾ ਮੋਸਟ welcome, ਤੁਹਾਡੀਆਂ ਆਸ਼ਾ ਭੈਣਾਂ ਦਾ ਸਾਥ ਆ। ਤੇ ਇਹਦੇ ਨਾਲ ਹੀ ਮੈਂ ਬਾਹਲਾ ਕੁਛ ਤਾਂ ਨਹੀਂ ਕਹਿੰਦੀ। ਹੈਲੋ, ਆਂਗਣਵਾੜੀ ਮੈਂ, ਹਾਂ, ਭੈਣਾਂ ਆਈਆਂ ਹਨਾ, ਇਹਨਾਂ ਦਾ ਵੀ ਬਹੁਤ ਅੱਛਾ ਕੰਮ ਆ।
ਜਿਹੜੇ ਟਾਈਮ ਕੱਢ ਕੇ ਆਏ ਤੁਸੀਂ, thank you.
ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਹਨਾ। ਮੈਂ ਇਹਨਾਂ ਨਾਲ ਈਪੀਆਈ ਕਰਦੀ ਰਹੀ ਹਾਂ। ਮੈਡਮ ਸੁਖਵਿੰਦਰ ਨੀਲਮ ਨੇ ਬਹੁਤ ਅੱਛਾ ਪਲਸ ਪੋਲੀਓ 'ਚ ਸਾਰੀਆਂ
ਡਾਕਟਰ ਟੀਮ ਆਈ ਹੋਈ ਸੀ, ਅਸੀਂ ਉੱਥੋਂ ਟਾਈਮ ਕੱਢ ਕੇ ਆਏ।
ਕੋਈ ਨੀ। ਤੇ ਸਹਿਯੋਗ ਦਿੱਤਾ ਬਹੁਤ, ਇਹਨਾਂ ਦਾ ਧੰਨਵਾਦ। ਤੇ ਬਾਕੀ ਮੈਨੂੰ ਬਾਹਲਾ ਨਹੀਂ ਪਤਾ ਵੀ ਜਦੋਂ ਔਰਤ ਥੋੜਾ ਜਿਹਾ ਕੁਛ ਆਪਣੇ ਹੱਕ ਲਈ ਕਰਦੀ ਹੈ ਨਾ, ਤਾਂ ਉਹ ਆਪਣੇ ਆਪ ਹੀ ਬੋਲਣ ਲੱਗ ਜਾਂਦੀ ਆ। ਮੈਨੂੰ ਨਹੀਂ ਪਤਾ ਆਪਣੇ ਮਮਤਾ ਪਾਂਡੇ ਆਸ਼ਾ, ਠੀਕ ਹੈ, ਜਦੋਂ ਇਹਨੂੰ ਆਸ਼ਾ ਦੀ ਅਪਾਇੰਟਮੈਂਟ ਲੈਟਰ ਮਿਲੀ ਨਾ, ਇਹਨੇ ਅਗਲੇ ਦਿਨ ਹੀ ਆਪਣੇ ਘਰ ਵਾਲੇ ਨੂੰ ਕਹਿਤਾ, ਹੁਣ ਮੈਨੂੰ ਉੱਚਾ ਬੋਲਣ ਦੀ ਲੋੜ ਨਹੀਂ, ਹੁਣ ਮੈਂ ਆਸ਼ਾ ਲੱਗ ਗਈ ਹਾਂ। ਮੈਂ ਹੱਸ ਗਈ, ਮੈਂ ਕਿਹਾ ਮਮਤਾ ਤੂੰ ਉਹਨੂੰ ਡਰਾਇਆ ਕਿ ਉਹਨੂੰ ਆਰਡਰ ਵਿਖਾਏ, ਹਨਾ? ਵੀ ਮੈਂ ਇਹਨੂੰ ਪੁੱਛਿਆ ਜਦੋਂ ਮਮਤਾ ਨੇ ਮੈਨੂੰ ਆਣ ਕੇ ਦੱਸਿਆ ਨਾ, ਮੈਂ ਤਾਂ ਆਪਣੇ ਹਸਬੰਡ ਕੋ ਐਸੇ ਬੋਲੀ, ਮੈਂ ਕਿਹਾ ਮਮਤਾ ਤੂੰ ਉਹਨੂੰ ਆਰਡਰ ਦਿਖਾਏ ਕਿ ਡਰਾਇਆ? ਵੀ ਇਹਦਾ ਮਤਲਬ ਜਦੋਂ ਆਪਣੇ ਕੁਝ ਕੋਲੇ ਆ ਜਾਂਦਾ ਨਾ, ਪਾਵਰ ਆ ਜਾਂਦੀ ਹੈ ਕੰਮ ਕਰਨ ਦੀ, ਤੇ ਆਪਾਂ ਨੂੰ ਪਤਾ ਹੁੰਦਾ ਹੁਣ ਆਪਾਂ ਰੋਟੀ।
ਹਿੱਤਾਂ ਦੀ ਗੱਲ ਕਰੇ, ਸਾਡੇ ਹੱਕਾਂ ਦੀ ਗੱਲ ਕਰੇ। ਇਹਦੇ ਕਰਕੇ ਉਹਨਾਂ ਨੇ ਜਿਹੜਾ ਐਗਜੀਬਿਸ਼ਨ ਕੀਤਾ, ਉਹ ਉੱਥੇ ਮਤਲਬ ਧਰਨਾ ਲਾਇਆ, ਉਹਦੇ ਇੰਨਾ ਲੰਮਾ ਸਮਾਂ ਉਹ ਧਰਨਾ ਚੱਲਿਆ ਸੀ ਤੇ ਆਖਰ ਨੂੰ ਉਹਨਾਂ ਨੇ ਜਿੱਤ 17 ਦੇ ਵਿੱਚ ਕੀ ਹੈ ਜਿਹੜਾ ਆਪਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਜਦੋਂ ਧਰਨਾ ਸ਼ੁਰੂ ਹੋਇਆ, ਉਹ 8 ਮਾਰਚ ਦਾ ਦਿਨ ਸੀ। ਇਸ ਕਰਕੇ ਇਹ ਦਿਨ ਰੱਖਿਆ ਗਿਆ ਕਿ ਵੂਮੈਨਸ ਡੇ ਦੇ ਤੌਰ ਤੇ ਆਪਾਂ ਸੈਲੀਬ੍ਰੇਟ 8 ਮਾਰਚ ਨੂੰ ਕਰਿਆ ਕਰਾਂਗੇ। ਉਸ ਤੋਂ ਇਲਾਵਾ ਕੀ ਸੀਗਾ?
ਇਸ ਪ੍ਰੋਗਰਾਮ ਨੂੰ ਚਾਰ ਚੰਦ ਲਾਉਂਦੇ ਹੋਏ ਕੇਕ ਕੱਟਿਆ ਗਿਆ। ਕੇਕ ਕੱਟਣ ਤੋਂ ਉਪਰੰਤ ਜਿਹੜੇ ਕੁਝ ਵਰਕਰਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੇਕ ਕੱਟਣ ਤੋਂ ਬਾਅਦ ਚੰਗੀ ਕਾਰਗੁਜ਼ਾਰੀ ਕਰਨ ਵਾਲੀਆਂ ਆਸ਼ਾ ਵਰਕਰ ਸਤਨਾਮ ਕੌਰ, ਪਰਨੀਤ ਕੌਰ, ਰਾਜਵਿੰਦਰ ਕੌਰ ਤੇ ਕੁਝ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਨੂੰ ਮੁੱਖ ਮਹਿਮਾਨ ਦੇ ਹੱਥੋਂ ਹੀ ਸਨਮਾਨਿਤ ਕਰਵਾਇਆ ਗਿਆ।